ਇਹ ਉਹੀ ਜਗਦੀਪ ਸਿੱਧੂ ਆ ਜਿਹਨੇ ਨਿੱਕਾ ਜੈਲਦਾਰ ਫੋਰ ਦੇ ਵਿੱਚੋਂ ਮਾਤਾ ਨੂੰ ਕਢਾਇਆ ਤੇ ਮਾਤਾ ਦੀ ਰਿਕਾਰਡਿੰਗ ਸੁਣ ਕੇ ਬਾਹਰਲੇ ਲੋਕਾਂ ਨੂੰ ਰੋਣਾ ਆ ਗਿਆ ਤੇ ਉਹਨਾਂ ਨੇ ਮੈਨੂੰ ਫੋਨ ਕੀਤੇ। ਨੰਬਰ ਹਾਲਾਂਕਿ ਮੈਂ ਪਾਇਆ ਸੀ ਮੀਡੀਆ ਲਈ, ਇਹਨਾਂ ਬੰਦਿਆਂ ਨੇ ਫੋਨ ਕੀਤੇ ਤੇ ਭਾਈ ਸਾਹਿਬ ਨੂੰ ਇੱਥੇ ਕਿੰਨਾ ਰੋਣਾ ਆਉਂਦਾ ਮੈਡਮ ਨੂੰ ਚੰਗਾ ਕਹਿ ਕੇ। ਤੁਹਾਨੂੰ ਬਹੁਤ ਉੱਲੂ ਬਣਾਉਂਦੇ ਆ, ਇਹਨਾਂ ਤੋਂ ਉਹ ਲੋਕ ਬਚੋ ਜਿਨ੍ਹਾਂ ਨੂੰ ਅਸੀਂ ਸਮਝਾਉਣਾ ਚਾਹੁੰਦੇ ਆ। ਪਰ ਕਈ ਤਾਂ ਭੇਡਾਂ ਨੇ ਮਗਰ ਲੱਗੀਆਂ ਹੋਈਆਂ, ਸਾਨੂੰ ਕਹਿੰਦੇ ਆ ਈਰਖਾ ਆ, ਫਲਾਨਾ ਆ। ਉਹ ਸਾਨੂੰ ਤੁਸੀਂ ਈਰਖਾ ਕੀ ਦੱਸੋਗੇ? ਈਰਖਾ ਇਹ ਹੁੰਦੀ ਵੀ ਬਜ਼ੁਰਗ ਨੂੰ ਕਢਾ ਦੇਣਾ, ਦੂਜਿਆਂ ਦੀਆਂ ਚਮਚਾਗਿਰੀਆਂ ਕਰਨੀਆਂ। ਇਹ ਬੰਦੇ ਉਹ ਨੇ ਜਿਹੜੇ ਕਿ ਹਮੇਸ਼ਾ ਬਾਰੀ ਵੱਟਾ ਕਰਦੇ ਆ, ਮੈਂ ਤੇਰੀ ਤਾਰੀਫ ਕਰਤੀ, ਤੂੰ ਮੇਰੀ ਕਰਤੀ। ਸਾਰੀਆਂ ਕੁੜੀਆਂ ਜਾ ਕੇ ਮੁੰਬਈ ਦੜਾ ਦੜ ਕੱਪੜੇ ਲਾਹ ਰਹੀਆਂ। ਮੈਂ ਬਹੁਤ ਤਾਰੀਫ ਕੀਤੀ ਸੀਗੀ ਸੋਨਮ ਬਾਜਵਾ ਦੀ, ਇੱਥੇ ਪਾਰਕ 'ਚ ਫਿਰਦੀ ਹੁੰਦੀ ਆ। ਹੁਣ ਉਹਦੇ ਕੱਪੜੇ ਦੇਖ ਲਓ, ਪਹਿਲਾਂ ਸੂਟ ਪਾਉਂਦੀ ਹੁੰਦੀ ਸੀ। ਪੰਜਾਬੀ ਨੂੰ ਵਰਤਣ ਲਈ ਸੂਟ ਪਾ ਲਏ। ਸੁਨੰਦਾ ਸ਼ਰਮਾ ਹੋਈ ਜਾਂ ਇਹ ਹੋਈ, ਇੱਥੇ ਆ ਕੇ ਕੀ ਕਰਦੀ? ਤੇ ਉਹੀ ਨੀਰੂ ਬਾਜਵਾ ਆ ਜਿਹਦੇ ਲਈ ਪਹਿਲਾਂ ਤੋਂ ਥੋੜ੍ਹੇ ਦਿਨ ਪਹਿਲਾਂ ਸਾਰੇ ਝੰਡੇ ਚੱਕੀ ਫਿਰਦੇ ਸੀ, ਦੇਖਿਆ ਦਲਜੀਤ ਨੂੰ ਛੱਡ ਕੇ ਭੱਜ ਗਈ, ਦੇਖਿਆ ਐ ਹੋ ਗਿਆ, ਤੇ ਅੱਜ ਤੁਸੀਂ ਉਹਦੇ ਪੱਖ 'ਚ ਤੁਰੇ ਫਿਰਦੇ ਹੋ। ਤੇ ਇਹਨਾਂ ਦੇ ਜਿਹੜੇ ਇਹ ਫੱਫੇ ਕੁੱਟਣੀਆਂ ਨਾਂ ਰੱਖਿਆ, ਇਹ ਫੱਫੇ ਕੁੱਟਣੀਆਂ ਵਾਲੇ ਕੰਮ ਆਪ ਕਰ ਰਿਹਾ ਹੈ ਰਾਈਟਰ, ਤੇ ਫਿਲਮ ਦਾ ਡਾਇਰੈਕਟਰ ਕੌਣ ਹੈ ਉਹਦਾ ਕਿਤੇ ਨਾਂ ਨਹੀਂ, ਥੋ ਨਹੀਂ। ਇਹ ਸਾਰੀ ਗੱਲ ਤੇ ਚਾਨਣਾ ਪਾਉਣ ਲਈ ਮੈਂ ਅੱਜ ਤੁਹਾਡੇ ਨਾਲ ਰੂਬਰੂ ਹੋ ਰਿਹਾ ਜੀ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ, ਇੱਕ ਫਿਲਮ ਆ ਰਹੀ ਆ ਫੱਫੇ ਕੁੱਟਣੀਆਂ। ਫੱਫੇ ਕੁੱਟਣੀਆਂ ਦੇ ਵਿੱਚ ਇਹ ਦੋ ਐਕਟਰੈਸ ਨੇ, ਨੀਰੂ ਬਾਜਵਾ ਆ ਤੇ ਇਹਨਾਂ ਨੂੰ ਜਿਹੜਾ ਕਰਤਾ ਧਰਤਾ ਪੇਸ਼ ਕਰਨ ਵਾਲਾ ਆਹ ਰਾਈਟਰ ਹੈ, ਇਹ ਉਹੀ ਰਾਈਟਰ ਹੈ ਜਿਹਨੇ ਨਿੱਕਾ ਜੈਲਦਾਰ ਫੋਰ ਵਿੱਚੋਂ ਜਤਿੰਦਰ ਕੌਰ ਜੀ ਨੂੰ ਕਢਾਇਆ। ਇਹ ਬੰਦੇ ਨਾਲ ਮੇਰੀ ਜਾਂ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ, ਪਰ ਮੈਂ ਪਬਲਿਕ ਨੂੰ ਜਗਾਉਣਾ ਚਾਹੁੰਦਾ। ਜਿਹੜੀ ਪਬਲਿਕ ਇਹਨਾਂ ਦੀਆਂ ਗੱਲਾਂ 'ਚ ਆ ਜਾਂਦੀ ਹੈ ਜਾਂ ਜਿਹੜੇ ਸਾਨੂੰ ਗਲਤ ਕਮੈਂਟ ਪਾਉਂਦੇ, ਉਹਨਾਂ ਲਈ ਇਹ ਵੀਡੀਓ ਨਹੀਂ ਹੈਗੀ, ਤੁਸੀਂ ਛੱਡ ਸਕਦੇ ਹੋ ਬਕਵਾਸ ਕਰਨ ਤੋਂ ਪਹਿਲਾਂ। ਇਹ ਰਾਈਟਰ ਸਾਹਿਬ ਪਹਿਲਾਂ ਇੱਕ ਨਿੱਕਾ ਜੈਲਦਾਰ ਫੋਰ ਦੇ ਵਿੱਚੋਂ ਇਹਨਾਂ ਮਾਤਾ ਜੀ ਨੂੰ ਇਨ ਕਢਾਇਆ। ਉਹ ਮਾਤਾ ਜੀ ਦੀ ਰਿਕਾਰਡਿੰਗ ਸੁਣ ਕੇ ਵੱਡੇ ਵੱਡਿਆਂ ਦੇ ਦਿਲ ਵਲੂਰੇ ਗਏ, ਹਨਾ। ਬਾਹਰੋਂ ਫੋਨ ਆਏ, ਆਹ ਸਿੰਘ ਸਾਹਿਬ ਦਾ ਫੋਨ ਆਇਆ, ਬਾਈਆ ਸਾਹਿਬ ਦਾ, ਤੇ ਕਈ ਲੋਕਾਂ ਦੇ ਹੋਰ ਫੋਨ ਆਏ, ਉਹਨਾਂ ਨੂੰ ਦੁੱਖ ਹੋਇਆ, ਪਰ ਇਹ ਬੰਦੇ ਨੂੰ ਦੁੱਖ ਜਮੇ ਨਹੀਂ ਹੋਇਆ। ਤੇ ਇਸ ਵੀਡੀਓ ਦੇ ਵਿੱਚ ਦੇਖੋ ਕਿੱਦਾਂ ਰੋ ਰੋ ਕੇ ਤਾਰੀਫਾਂ ਕਰ ਰਿਹਾ ਨੀਰੂ ਬਾਜਵਾ ਦੀਆਂ। ਇਹਨਾਂ ਨੂੰ ਇਹ ਜੀਭਾਂ ਮਾਰਨ ਦੀ ਆਦਤ ਕਿਉਂ, ਤੁਸੀਂ ਸੋਚ ਕੇ ਦੇਖੋ, ਹੈਂ। ਤੇ ਇਹ ਸਾਰੇ ਹੀ ਜਣੇ ਜਿੰਨੇ ਵੀ ਹੈਗੇ ਆ, ਇਸ ਵੀਡੀਓ ਦੇ ਵਿੱਚ ਇਹਨਾਂ ਦਾ ਥੰਬਨੇਲ ਕੀ ਬਣਾ ਕੇ ਪਾ ਰਿਹਾ, ਗ੍ਰਿਫਤਾਰ ਹੋ ਗਈਆਂ, ਤੁਹਾਨੂੰ ਵਜ੍ਹਾ ਪਤਾ ਲੱਗ ਜੂ। ਆਪਾਂ ਇਹ ਚੀਜ਼ਾਂ ਤੋਂ ਰੋਕਣ ਲਈ ਹੀ ਤੁਹਾਨੂੰ ਦੱਸਦੇ ਆ, ਸਾਡੇ ਬੰਦਿਆਂ ਨੂੰ ਜਿਹੜੇ ਸਾਨੂੰ ਸੁਣਦੇ ਆ, ਜਿਹੜੇ ਸਾਨੂੰ ਕਹਿੰਦੇ ਆ, ਪਿਛਲੀ ਵੀਡੀਓ 'ਚ ਕਹਿੰਦੇ ਸੀ ਈਰਖਾ ਆ ਫਲਾਨਾ। ਭਾਈ ਈਰਖਾ ਸਾਡੀ ਕਾਹਦੀ? ਈਰਖਾ ਉਹ ਆ ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਕਢਾਉਂਦੇ ਆ ਫਿਲਮਾਂ 'ਚੋਂ, ਹੈਂ? ਈਰਖਾ ਉਹ ਆ ਜਿਹੜੇ ਬਜ਼ੁਰਗਾਂ ਨੂੰ ਕਢਾ ਰਹੇ ਫਿਲਮਾਂ ਚੋਂ, ਸਾਡੀ ਕੋਈ ਈਰਖਾ ਨਹੀਂ। ਤੇ ਇਸ ਫਿਲਮ ਦਾ ਜਿਹੜਾ ਡਾਇਰੈਕਟਰ ਹੈ ਉਹ ਹੈਗਾ ਪ੍ਰੇਮ ਸਿੱਧੂ, ਤੇ ਇਹ ਜਗਦੀਪ ਸਿੱਧੂ ਤਾਂ ਹੈ ਹੀ ਨਹੀਂ। ਪਰ ਇਸ ਵੀਡੀਓ ਦੇ ਵਿੱਚ ਇਹ ਨੀਰੂ ਬਾਜਵਾ ਕਹਿ ਰਹੀ ਆ ਭਈ ਉਸਤਾਦ ਜੀ ਜਗਦੀਪ ਸਿੱਧੂ ਸਾਹਿਬ ਕਈ ਕਈ ਰੀਟੇਕ ਕਰਾਉਂਦੇ ਸੀ, ਇਹਨਾਂ ਨੂੰ ਲੱਗਦਾ ਸੀ ਮੇਰੇ 'ਚ ਕੈਪੇਬਿਲਿਟੀ ਬਹੁਤ ਹੈ। ਇਨੀ ਅਦਲੇ ਦਾ ਬਦਲਾ ਬਾਰੀ ਵੱਟਾ ਕੀਤਾ ਹੋਇਆ, ਮੈਂ ਤੇਰੀ ਤਾਰੀਫ ਕਰਤੀ, ਹੁਣ ਤੂੰ ਮੇਰੀ ਕਰ ਦੇ। ਮੁੰਬਈ ਤੱਕ ਇਹਨਾਂ ਦੀਆਂ ਤਾਰੀਫਾਂ ਚੱਲ ਰਹੀਆਂ, ਮੁੰਬਈ ਤੱਕ ਇਹਨਾਂ ਦੀਆਂ ਗੇਮਾਂ ਚੱਲ ਰਹੀਆਂ। ਇਸੇ ਵੀਡੀਓ ਵਿੱਚ ਆਹ ਭਾਈ ਸਾਹਿਬ ਕਹਿੰਦੇ ਆ ਭਈ ਮੈਂ ਜਗਦੀਪ ਬਾਈ ਨਾਲ ਗੱਲ ਕਰਦਾ ਸੀ, ਉਹ ਕਹਿੰਦੇ ਗੇਮ ਜਦੋਂ ਪੈ ਗਈ, ਮਤਲਬ ਗੇਮਾਂ ਪਾ ਰਹੇ ਹੋ ਤੁਸੀਂ। ਇਹ ਕਨਫਰਮ ਹੈ ਗੇਮਾਂ ਪਾ ਰਹੇ, ਐਨ ਆਰ ਆਈ ਬੰਦੇ, ਇਹਨਾਂ ਦੇ ਚੱਕਰ 'ਚ ਨਾ ਪਵੋ ਪਲੀਜ਼, ਇਹ ਬਹੁਤ ਘਟੀਆ ਲੋਕ ਨੇ। ਇਹਦੇ ਵਿੱਚ ਪ੍ਰੇਮ ਸਿੱਧੂ ਡਾਇਰੈਕਟਰ ਹੈ, ਪ੍ਰੇਮ ਸਿੱਧੂ ਦਾ ਨਾਂ ਹੀ ਨਹੀਂ ਕਿਤੇ, ਇਹ ਇਹਨੂੰ ਹੀ ਕਹੀ ਜਾਂਦੇ ਆ। ਉੱਦਾਂ ਅਸੀਂ ਕਹਿੰਦੇ ਰਾਈਟਰਾਂ ਦੀ ਚੱਲਦੀ ਨਹੀਂ, ਇਹ ਰਾਈਟਰ ਹੀ ਸਭ ਕੁਝ ਬਣਿਆ ਫਿਰਦਾ। ਔਰ ਬਹੁਤ ਪ੍ਰੋਡਿਊਸਰਾਂ ਨੇ ਮੈਨੂੰ ਇਹ ਦੱਸਿਆ ਵੀ ਇਹ ਬੰਦਾ ਹੋਟਲ ਦੇ ਵਿੱਚ ਬਹਿ ਕੇ ਲਿਖਦਾ ਹੁੰਦਾ ਜਦੋਂ ਸ਼ੂਟਿੰਗ ਚੱਲਦੀ ਹੁੰਦੀ ਆ। ਇਹਨੂੰ ਲੈ ਕੇ ਦੋ ਬੰਦੇ ਆਏ, ਗੁਰਸਿੱਖ ਬੰਦੇ, ਜਿਹੜੇ ਪੱਗਾਂ ਬੰਨ੍ਹਣ ਫਿਲਮ ਲਾਈਨ 'ਚ ਆਏ ਸੀ, ਪੱਗਾਂ ਬੰਨ੍ਹਣ ਆਏ ਸੀ ਆ ਦੋਨੇ ਜਣੇ। ਆ ਇੱਕ ਤਾਂ ਪ੍ਰੋਡਕਸ਼ਨ ਕਰਦਾ ਸੀ ਗਿਆਨੀ, ਤੇ ਜਿਹੜਾ ਜਰਨੈਲ ਆ ਨਾਲੇ ਪੱਗਾਂ ਬੰਨ੍ਹਣ ਆਇਆ ਸੀ। ਇਹ ਹੰਡਰਡ ਪਰਸੈਂਟ ਸ਼ੋਰਟੀ ਹੈ, ਮੈਂ ਗੱਲ ਕਰਦਾ, ਮੈਂ ਦੇਖਿਆ ਹੋਇਆ, ਮੇਰੇ ਨਾਲ, ਮੈਂ ਇਹਨਾਂ ਨਾਲ ਜਿੱਦਾਂ ਵੀ ਰੱਖ ਲਓ, ਇਹਨਾਂ ਨਾਲ ਵਾਸਤਾ ਮੇਰਾ ਰਿਹਾ। ਇਹਦੀਆਂ ਜਿੰਨੀਆਂ ਗੱਲਾਂ ਉਹ ਫੇਕ ਹੈ, ਇਹ ਪਰਦੇ ਤੇ ਜਿਹੜੀਆਂ ਗੱਲਾਂ ਕਰਦੇ ਇਦਾਂ ਦੇ ਹੈ ਨਹੀਂ। ਤੇ ਇਹ ਬੰਦੇ ਇਸ ਵੀਡੀਓ 'ਚ ਰੋ ਰਹੇ ਨੇ ਤਾਂ ਕੁਛ ਕਰ ਰਹੇ ਨੇ ਮੁੰਬਈ ਦੇ ਵਿੱਚ। ਆਹ ਜਿਹੜੀਆਂ ਬੀਬੀਆਂ, ਦੂਜੀ ਗੱਲ ਕਰ ਲਈਏ ਸੁਨੰਦਾ ਸ਼ਰਮਾ ਦੀ। ਸੁਨੰਦਾ ਸ਼ਰਮਾ ਨੇ ਜੇ ਸਹੀ ਕਹੀਏ ਨਾ ਤੇ ਭੰਗੜਾ ਲੱਚਰ ਇਨ ਕੀਤਾ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਲੱਤ ਇਹਦੀ ਕਿੰਨੀ ਉੱਚੀ ਜਾਂਦੀ ਸੀ ਸੋਚ ਕੇ ਦੇਖੋ। ਮੈਂ ਲੋਕਾਂ ਨੂੰ ਨਹੀਂ ਪਤਾ, ਮੈਨੂੰ ਲੱਗਦਾ ਸੀ ਵੀ ਭੰਗੜਾ ਲੱਚਰ ਕਰਤਾ ਇਹਨੇ। ਬਾਅਦ ਚ ਇੰਨੀ ਕੁ ਸਾਊ ਜਿਹੀ ਬਣ ਗਈ, ਭੋਲੀ ਜਿਹੀ ਬਣ ਗਈ, ਕਿਉਂਕਿ ਤੁਸੀਂ ਬਹੁਤ ਭੋਲੇ ਹੋ। ਤੁਹਾਨੂੰ ਪੰਜ ਸਾਲ ਬਾਅਦ ਮਿਨਿਸਟਰ ਵਰਤਦੇ ਆ, ਨੇਤਾ ਵਰਤਦੇ ਆ, ਤੁਹਾਨੂੰ ਛੇ ਮਹੀਨੇ ਦੋ ਮਹੀਨੇ ਬਾਅਦ ਹੀ ਐਕਟਰ ਵਰਤ ਜਾਂਦੇ ਆ। ਥੋੜ੍ਹੇ ਦਿਨ ਪਹਿਲਾਂ ਤੁਸੀਂ ਰੌਲਾ ਪਾਉਂਦੇ ਸੀ ਨੀਰੂ ਬਾਜਵਾ ਦਾ, ਅੱਜ ਕੋਈ ਵੀ ਨਹੀਂ ਬੋਲ ਰਿਹਾ, ਕਿੰਨੇ ਕਿੰਨੇ ਸਮਾਜ ਸੇਵੀ ਵੀ ਨਹੀਂ ਬੋਲ ਰਿਹਾ। ਬਸ ਉਦੋਂ ਬੋਲਣਾ ਸੀ ਕਿਉਂਕਿ ਸਰਦਾਰ ਜੀ ਚਲਾਉਣੀ ਸੀ, ਉਹ ਗੇਮਾਂ ਕਰਨੀਆਂ ਸੀ। ਕਿਸੇ ਬੰਦੇ ਨੇ ਕਮੈਂਟ ਪਾਇਆ ਵੀ ਜਿੰਨੀ ਸਰਦਾਰ ਜੀ ਲਈ ਤੁਸੀਂ ਪ੍ਰਮੋਸ਼ਨ ਕੀਤੀ ਹੈ ਜਾਂ ਇਹਦਾ ਸਾਥ ਦਿੱਤਾ, ਜੇ ਕਿਤੇ ਬੰਦੀ ਸਿੰਘਾਂ ਦਾ ਦਿੱਤਾ ਹੁੰਦਾ ਤੇ ਅੱਜ ਨੂੰ ਬੰਦੀ ਸਿੰਘ ਬਾਹਰ ਆ ਜਾਂਦੇ। ਇਹ ਗੱਲਾਂ ਹੰਡਰਡ ਪਰਸੈਂਟ ਸਹੀ ਹੈ। ਜਿੰਨਿਆਂ ਨੇ ਫਿਲਮ ਦੇਖੀ ਹੈ ਉਹਨਾਂ ਨੇ ਕੀ ਕਿਹਾ। ਇਹ ਚੀਜ਼ਾਂ ਅਸੀਂ ਇਸ ਕਰਕੇ ਕਰਦੇ ਕਿ ਲੋਕਾਂ ਨੂੰ ਸਮਝ ਆਵੇ, ਐਨ ਆਰ ਆਈ ਭਰਾਵਾਂ ਨੂੰ ਸਮਝ ਆਵੇ, ਕਿਉਂਕਿ ਇਹ ਬੰਦੇ ਸਾਰੇ ਖੱਚ ਨੇ। ਉਹ ਕਿਹਤੋਂ ਖੁਸ਼ ਹੁੰਦੇ ਆ, ਇਹ ਸਿੱਧੂ ਕਿਹਤੋਂ ਖੁਸ਼ ਹੋ ਰਿਹਾ ਕਿ ਆਹ ਬਜ਼ੁਰਗ ਨੇ, ਇਹ ਭਾਜੀ ਕਹਿ ਰਹੇ ਨੇ ਚ। ਸੋਚੋ ਉਹਨਾਂ ਤੋਂ ਕਿੰਨਾ ਛੋਟਾ, ਮੈਨੂੰ ਉਹਨੂੰ ਭਾਜੀ ਕਹਿਣਾ ਪੈ ਰਿਹਾ। ਮਤਲਬ ਇਹ ਗੇਮਾਂ ਚੱਲਦੀਆਂ। ਹੁਣ ਪਹਿਲਾਂ ਸੂਟ ਪਾ ਕੇ ਪੰਜਾਬ ਦੇ ਵਿੱਚ ਪੰਜਾਬ ਨੂੰ ਠੱਗਿਆ, ਨਾਲ ਹੀ ਪਾਰਕ ਹੈ ਜੀ, ਨੀਰੂ ਬਾਜਵਾ, ਸੌਰੀ ਸੋਨਮ ਬਾਜਵਾ ਇੱਥੇ ਫਿਰਦੀ ਹੁੰਦੀ ਹੈ। ਪਹਿਲਾਂ ਸੂਟ ਪਾ ਕੇ ਵਧੀਆ ਕੱਪੜੇ ਪਾ ਕੇ, ਹੁਣ ਉਹਨੂੰ ਸੈਰ ਕਰਦਿਆਂ ਦੇਖਿਆ ਕਈ ਵਾਰ। ਜਿਹਨੇ ਦਰਸ਼ਨ ਕਰਨੇ ਹੋਏ ਉਹਦੇ ਆ ਜਿਓ। ਇਹ ਬਹੁਤ ਛੇਤੀ ਪਲਟਦੀਆਂ ਸਾਰੀਆਂ। ਮੁੰਬਈ ਆ ਕੇ ਤਾਂ ਇਹਨਾਂ ਨੇ ਕੀ ਕੀ ਕੀਤਾ, ਆਹ ਤੁਸੀਂ ਸੁਨੰਦਾ ਸ਼ਰਮਾ ਦੇਖ ਲਓ।
ਆ ਹੁਣ ਆ ਕਹੀ ਜਾਂਦੀ ਆ ਜੀ ਭਈ ਇਹ ਤਾਂ ਕਿਊਨ ਹੈ, ਸਾਡੀ ਤਾਂ ਰਾਣੀ ਹੈ ਜੀ ਫਿਲਮ ਲਾਈਨ ਦੀ। ਕਿਊਨ, ਕਿਊਨ ਹੀ ਕਹਿੰਦੇ ਹੁੰਦੇ ਸ਼ਾਇਦ, ਆ ਕਿਊਨ ਕਹਿੰਦੇ, ਕਿਊਨ ਹੈ ਜੀ ਇਹ ਤਾਂ ਸਾਡੀ ਫਿਲਮ ਲਾਈਨ ਦੀ। ਤਾਨੀਆ ਇਹਨੂੰ ਕਹੀ ਜਾਂਦੀ। ਇਹਨਾਂ ਨੇ ਬਾਰੀ ਵੱਟੀ ਕੀਤੇ ਹੋਏ ਨੇ। ਤੁਸੀਂ ਇਹਨਾਂ ਦੀ ਚੱਕਰ 'ਚ ਨਾ ਆਇਆ ਕਰੋ, ਇਹਨਾਂ ਦੀਆਂ ਗੱਲਾਂ 'ਚ ਨਾ ਆਇਆ ਕਰੋ। ਇਹ ਤੁਹਾਡੇ ਨਾਲ ਗੇਮ ਕਰਦੇ ਨੇ। ਔਰ ਜਦੋਂ ਅੰਦਰ ਬਹਿ ਕੇ ਗੱਲਾਂ ਕਰਦੇ, ਮੈਂ ਵੀ ਇਦਾਂ ਦਾ ਹੀ ਸੀ, ਜਦੋਂ ਇਹ ਅੰਦਰ ਬਹਿ ਕੇ ਗੱਲਾਂ ਕਰਦੇ ਹੱਸਦੇ ਆ ਪਬਲਿਕ ਤੇ। ਜਿਹੜੇ ਮੈਨੂੰ ਕਹਿੰਦੇ ਜੈਲਸੀ ਫਲਾਨਾ, ਉਹ ਜੈਲਸੀਆਂ ਜੁਲਸੀਆਂ ਕਾਹਦੀਆਂ? ਇਹ ਜੈਲਸੀਆਂ ਬਾਬਾ ਕੰਮ ਕਰਨਾ ਹੁੰਦਾ ਨਾ ਜੱਟ ਫੈਰ ਕਰਦਾ ਤੋਂ ਬਾਅਦ ਹਜ਼ਾਰਾਂ ਗਾਣੇ ਆਏ ਨੇ, ਛੱਡੇ ਨੇ, ਪੁੱਛੋ ਕਿਸੇ ਨੂੰ। ਬੀਤ ਬਲਜੀਤ ਵਰਗਿਆਂ ਦਾ ਗਾਣਾ ਆਇਆ ਸੀ, ਬੀਤ ਬਲਜੀਤ ਨੇ ਥੋੜੇ ਦਿਨ ਪਹਿਲਾਂ ਮੇਰੇ ਨਾਲ ਇੱਕ ਚੀਟਿੰਗ ਕੀਤੀ ਹੈ, ਉਹ ਮੇਰੇ ਕੋਲ ਸਬੂਤ ਕੋਈ ਨਹੀਂ ਸੀ, ਹੁਣ ਮੈਨੂੰ ਇੱਕ ਸਬੂਤ ਮਿਲ ਗਿਆ। ਤੇ ਮੈਂ ਬੀਤ ਬਲਜੀਤ ਕਿੰਨਾ ਭੋਲਾ ਚਿਹਰਾ ਤੇ ਉਹ ਕਿੱਡੇ ਕੁੱਤੇ ਲੋਕ ਨੇ ਇਹ। ਤੁਸੀਂ ਸੋਚੋ, ਕਦੀ ਹਾਂ, ਬੱਬੂ ਮਾਨ ਨਾਲ ਖੜਾ, ਕਦੀ ਜੈਜੀ ਬੀ ਨਾਲ ਖੜਾ ਹੁੰਦਾ। ਸਾਰੇ ਇਹ ਗਧੇ ਘੋੜੇ ਇੱਕੋ ਹੀ ਨੇ, ਘੋੜੇ ਤਾਂ ਨਹੀਂ ਕਹਿ ਸਕਦੇ, ਗਧੇ ਕੁੱਤੇ ਇੱਕ ਨੇ ਇਹ। ਇਹਨਾਂ ਤੇ ਭਰੋਸਾ ਨਾ ਕਰੋ। ਮੈਂ ਇਕੱਲੇ ਨਾਲ ਇੰਨਾ ਕੁਝ ਹੋ ਗਿਆ ਤੇ ਸੋਚੋ ਹੋਰ ਕਿਹਦੇ ਕਿਹਦੇ ਨਾਲ ਹੁੰਦਾ ਹੋਊ, ਪਰ ਬੋਲਦਾ ਕੋਈ ਨਹੀਂ, ਬੋਲਿਆ ਅਸੀਂ ਆ ਇਕੱਲਿਆਂ ਨੇ ਤੇ ਇਹਨਾਂ ਦੇ ਪਰਦੇ ਇਦਾਂ ਹੀ ਖੋਲਦੇ ਰਵਾਂਗੇ। ਮਿਹਰਬਾਨੀ, ਸ਼ੁਕਰੀਆ।